ਸਤਿ ਸ਼੍ਰੀ ਅਕਾਲ ਦਰਸ਼ਕੋ। ਦਰਸ਼ਕੋ, ਅੱਜ ਅਸੀਂ ਪਹੁੰਚੇ ਹਾਂ ਪ੍ਰਾਈਮ ਹਸਪੀਟਲ ਖਰੜ ਮੋਹਾਲੀ ਵਿਖੇ। ਇਸ ਟਾਈਮ ਸਾਡੇ ਨਾਲ ਮੌਜੂਦ ਨੇ ਡਾਕਟਰ ਉਪਿੰਦਰ ਕੌਰ, ਜੋ ਕਿ ਅੱਖਾਂ ਦੇ ਰੋਗਾਂ ਦੇ ਮਾਹਰ ਨੇ। ਸਾਡਾ ਆਉਣ ਦਾ ਅੱਜ ਮਕਸਦ ਇਹ ਸੀ ਕਿ ਪ੍ਰਾਈਮ ਹਸਪੀਟਲ ਵਿੱਚ ਅੱਜ ਅੱਖਾਂ ਦਾ ਕੈਂਪ ਲੱਗਾ ਸੀ ਔਰ ਅੱਖਾਂ ਦੇ ਹੀ ਮਾਹਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਡਾਕਟਰ, ਤੁਹਾਡਾ ਸਵਾਗਤ ਹੈ ਜੀ।
Thank you.
Doctor ਸਾਹਿਬ, ਅੱਜ ਕੈਂਪ ਲਾਇਆ, ਸਾਡੇ ਦਰਸ਼ਕਾਂ ਨੂੰ ਉਹਦੇ ਬਾਰੇ ਦੱਸੋ ਜੀ।
ਅੱਜ ਅਸੀਂ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਹੈ। ਇੱਥੇ ਅਸੀਂ ਅੱਖਾਂ ਦਾ ਆਈ ਚੈੱਕਅਪ ਪੂਰਾ ਕਰ ਰਹੇ ਹਾਂ, ਦਵਾਈ ਪਾ ਕੇ ਪੂਰਾ ਪਰਦਾ ਚੈੱਕਅਪ ਕਰ ਰਹੇ ਹਾਂ, ਐਨਕ ਦਾ ਨੰਬਰ ਪੂਰੇ ਮਸ਼ੀਨ ਤੇ ਚੈੱਕ ਕਰ ਰਹੇ ਹਾਂ।
ਜੀ।
ਉਸ ਤੋਂ ਇਲਾਵਾ ਜਿਹੜੇ ਵੀ ਚਿੱਟੇ ਮੋਤੀਏ ਦੇ ਪੇਸ਼ੈਂਟਸ ਹੈਗੇ ਨੇ, ਉਹਨਾਂ ਦਾ ਆਪਾਂ ਫ੍ਰੀ ਚ ਲੈਂਸ ਪਾ ਰਹੇ ਹਾਂ। ਫ੍ਰੀ ਕੈਟਰੈਕਟ ਸਰਜਰੀ ਅੱਜ ਆਪਾਂ ਇਹ ਫੈਸਿਲਿਟੀ ਅੱਜ ਸਾਡੇ ਕੋਲ ਇਸ ਕੈਂਪ ਦੇ ਵਿੱਚ ਸਾਰੇ ਪੇਸ਼ੈਂਟਸ ਨੂੰ ਦਿੱਤੀ ਜਾਏਗੀ।
ਡਾਕਟਰ ਸਾਹਿਬ, ਅੱਖਾਂ ਦੇ ਪੇਸ਼ੈਂਟ ਹੁੰਦੇ ਆ, ਉਹ ਉਹਨਾਂ ਦਾ ਇਹ ਮਤਲਬ ਕੈਂਪ ਦੇ ਦੌਰਾਨ ਜਿਹੜੀ ਬਿਮਾਰੀ ਉਹਨਾਂ ਨੂੰ ਨਿਕਲਦੀ, ਉਹ ਕਿਹੜੀ ਕਿਹੜੀ ਬਿਮਾਰੀ ਤੋਂ ਉਹਦਾ ਕਿਹੜਾ ਕਿਹੜਾ ਇਲਾਜ ਵੀ ਹੁੰਦਾ ਫ੍ਰੀ ਕੈਂਪ 'ਚ ਜਿਹੜਾ ਕਰਦੇ ਆ?
ਆਪਾਂ ਇੱਥੇ ਚਿੱਟੇ ਮੋਤੀਏ ਦਾ ਇਲਾਜ ਸਭ ਤੋਂ ਜ਼ਿਆਦਾ ਜੋ ਆਪਾਂ ਫ੍ਰੀ ਸਰਜਰੀ, ਫ੍ਰੀ ਲੈਂਸ, ਔਰ ਜੋ ਖਾਸ ਗੱਲ ਇਹ ਹੈ ਕਿ ਇਹ ਜੋ ਲੈਂਸ ਆਪਾਂ ਪਾਵਾਂਗੇ ਚਿੱਟੇ ਮੋਤੀਏ ਦਾ, ਇਹ ਪੂਰਾ ਆਪਾਂ ਲੇਜ਼ਰ ਫੇਕੋ ਇਮਲਸੀਫਿਕੇਸ਼ਨ ਜਿਹੜੀ ਆਪਾਂ ਲੇਜ਼ਰ ਲੇਟੈਸਟ ਟੈਕਨੋਲੋਜੀ ਦੇ ਨਾਲ ਕਰਾਂਗੇ, ਠੀਕ ਹੈ, ਔਰ ਵਧੀਆ ਆਪਾਂ ਬਾਇਓਟੈਕ ਦੇ ਆਪਾਂ ਲੈਂਸਸ ਪਾ ਰਹੇ ਹਾਂ। ਤੇ ਦੂਸਰਾ ਆਪਾਂ ਸਾਰਾ ਪ੍ਰੋਪਰ ਚੈੱਕਅਪ ਆਈ ਜੋ ਵੀ ਸਾਰੇ ਹਰ ਤਰ੍ਹਾਂ ਦੇ ਜੋ ਰੋਗ ਹੈਗੇ ਨੇ, ਚਾਹੇ ਤੁਹਾਨੂੰ ਸ਼ੂਗਰ ਹੈ, ਚਾਹੇ ਬੀਪੀ ਹੈ, ਚਾਹੇ ਕਾਲਾ ਮੋਤੀਆ ਹੈ, ਆਪਾਂ ਸਾਰਾ ਚੈੱਕਅਪ ਇੱਥੇ ਫ੍ਰੀ ਕਰ ਰਹੇ ਹਾਂ। ਉਸ ਤੋਂ ਇਲਾਵਾ ਆਪਾਂ ਮੈਡੀਸਿਨਸ ਵੀ ਫ੍ਰੀ ਦੇ ਰਹੇ ਹਾਂ।
ਡਾਕਟਰ ਸਾਹਿਬ, ਅਕਸਰ ਲੈਂਸ ਕਈ ਤਰ੍ਹਾਂ ਪ੍ਰਕਾਰ ਦੇ ਆ ਮਾਰਕੀਟ ਵਿੱਚ, ਕੋਈ ਸਸਤਾ ਵੀ, ਮਹਿੰਗਾ ਵੀ।
ਜੀ। ਜੀ। ਜੀ ਜੀ
ਮਤਲਬ ਕੈਂਪ ਦੇ ਦੌਰਾਨ ਕਈ ਵੇਲੇ ਲੋਕਾਂ ਦੇ ਤੇ ਦਿਮਾਗ 'ਚ ਧਾਰਨਾ ਹੁੰਦੀ ਵੀ ਕੈਂਪ ਲੱਗਿਆ ਵੀ ਸਸਤੇ ਲੈਂਸ ਪਾ ਕੇ ਨਹੀਂ ਸਾਰ ਦੇਣਾ, ਉਹਦੇ ਬਾਰੇ ਦੱਸੋ।
ਹੂੰ ਅੱਜ ਆਪਾਂ ਜੋ ਲੈਂਸ ਪਾ ਰਹੇ ਹਾਂ, ਉਹ ਬਿਲਕੁਲ ਫੋਲਡੇਬਲ ਲੈਂਸ ਹੈਗਾ। ਬਾਇਓਟੈਕ ਕੰਪਨੀ ਦੇ ਅੱਛੇ ਵਧੀਆ ਮੋਨੋਫੋਕਲ ਲੈਂਸਸ ਆਪਾਂ ਪਾ ਰਹੇ ਹਾਂ, ਜੋ ਕਿ ਨਾਰਮਲੀ ਕੈਂਪ ਦੇ ਵਿੱਚ ਪਹਿਲਾਂ ਟਾਂਕੇ ਵਾਲੀ ਸਰਜਰੀ ਵੀ ਹੁੰਦੀ ਸੀ, ਕੁਝ ਲੋਕ ਅ, ਪੂਰਾ ਲੇਜ਼ਰ ਦੇ ਨਾਲ ਨਹੀਂ ਕਰਦੇ, ਲੇਕਿਨ ਅੱਜ ਆਪ- ਇੱਥੇ ਜਿਹੜੀ ਫੈਸਿਲਿਟੀ ਪ੍ਰੋਵਾਈਡ ਕੀਤੀ ਜਾ ਰਹੀ ਹੈ, ਉਹ ਪੂਰਾ ਆਪਾਂ ਲੇਜ਼ਰ ਰਾਹੀਂ ਸਰਜਰੀ ਕਰਕੇ ਔਰ ਆਪਾਂ ਵਧੀਆ ਲੈਂਸ ਪਾ ਰਹੇ ਹਾਂ।
ਜੀ।
ਵਧੀਆ ਮਤਲਬ ਫੋਲਡੇਬਲ ਲੈਂਸ ਪਾ ਰਹੇ ਹਾਂ।
ਡਾਕਟਰ ਸਾਹਿਬ, ਅ, ਮਤਲਬ ਜਿਹੜਾ ਜ਼ਮਾਨਾ ਹੁਣ ਚੱਲ ਰਿਹਾ, ਮਤਲਬ ਅੱਜ ਦੇ ਯੁੱਗ ਵਿੱਚ ਜ਼ਿਆਦਾ ਅੱਖਾਂ ਦਾ ਮਤਲਬ ਪੇਸ਼ੈਂਟ ਜ਼ਿਆਦਾ ਆ ਰਹੇ, ਮਤਲਬ ਕਿਹੜੀ ਬਿਮਾਰੀ ਹੈ ਉਹਨਾਂ ਨੂੰ ਸਭ ਤੋਂ ਜ਼ਿਆਦਾ ਆ ਰਹੀ ਹੈ?
ਅੱਜ ਕੱਲ ਹਰ ਤਰ੍ਹਾਂ ਦੇ ਲੋਕ ਆਏ ਨੇ। ਸਭ ਤੋਂ ਪਹਿਲਾਂ ਤਾਂ ਜਿਹੜੇ ਬੱਚੇ ਆ ਰਹੇ ਨੇ, ਉਹਨਾਂ ਨੂੰ ਜ਼ਿਆਦਾ ਐਨਕਾਂ ਲੱਗਣ ਦੇ ਚਾਂਸਸ ਹੈਗੇ ਨੇ, ਕਿਉਂਕਿ ਅੱਜ ਕੱਲ ਮੋਬਾਈਲ ਦੀ ਸਕਰੀਨ ਦੀ ਸਾਰੀ ਵਰਤੋਂ ਵੱਧ ਗਈ ਹੈ। ਤੇ ਇਸ ਕਰਕੇ ਇੱਕ ਤਾਂ ਬੱਚਿਆਂ ਦਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਪੰਜ ਸਾਲ ਤੋਂ ਬਾਅਦ ਚ- ਹਰ ਸਾਲ ਚੈੱਕ ਕਰਾਇਆ ਜਾਏ। ਦੂਜੇ ਫਿਰ ਥੋੜੇ ਜਿਹੇ ਜਿਹੜੇ ਅੱਜ ਕੱਲ I T professionals ਹੈਗੇ ਨੇ, ਮਿਡਲ ਏਜਡ ਜਿਹੜੇ, ਉਹਨਾਂ ਦੇ ਵਿੱਚ ਡਰਾਈਨੈਸ ਦਾ ਬਹੁਤ ਜ਼ਿਆਦਾ ਸੁੱਕਾਪਨ ਜਿਹੜਾ ਅੱਖਾਂ ਦੇ ਵਿੱਚ ਆ ਜਾਂਦਾ ਹੈ, ਉਸ ਤਰ੍ਹਾਂ ਦੇ ਮਰੀਜ਼ ਬਹੁਤ ਜ਼ਿਆਦਾ ਹੈਗੇ ਨੇ।
ਤੇ ਤੀਜਾ ਆਪਣਾ ਹੈਗਾ ਕਿ ਜੇ ਜਿਹੜੇ ਆਪਣੇ ਚਿੱਟੇ ਮੋਤੀਏ ਦੇ ਆਪਰੇਸ਼ਨ ਜਿਨ੍ਹਾਂ ਨੂੰ ਜ਼ਰੂਰਤ ਹੈ, ਉਹ ਵਾਲੇ ਮਰੀਜ਼, ਪਲੱਸ ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਠੀਕ ਹੈ, ਤੇ ਉਹਨਾਂ ਦਾ ਪਰਦੇ ਤੇ ਅਸਰ ਆਂਦਾ ਹੈ, ਉਹਨਾਂ ਦੇ ਮਰੀਜ਼, ਫਿਰ ਕਾਲਾ ਮੋਤੀਆ, ਹਰ ਤਰ੍ਹਾਂ ਦੇ ਆਪਾਂ ਇਹਨਾਂ ਦੀ ਟ੍ਰੀਟਮੈਂਟ ਕਰ ਰਹੇ ਹਾਂ।
ਡਾਕਟਰ ਸਾਹਿਬ, ਸ਼ੂਗਰ ਦੀ ਗੱਲ ਕੀਤੀ, ਜਦ ਸ਼ੂਗਰ ਦਾ ਪੇਸ਼ੈਂਟ ਆ, ਕੀ ਉਹਦਾ ਪ੍ਰਭਾਵ ਅੱਖਾਂ ਤੇ ਪੈਂਦਾ?
ਸ਼ੂਗਰ ਦਾ ਅਸਰ ਅੱਖਾਂ ਤੇ ਹ- ਕਾਫੀ ਤਰ੍ਹਾਂ ਪੈਂਦਾ ਹੈ। ਇੱਕ ਤਾਂ ਚਿੱਟਾ ਮੋਤੀਆ ਜਲਦੀ ਆ ਸਕਦਾ ਹੈ, ਕਾਲਾ ਮੋਤੀਆ ਹੋਣ ਦੇ ਜ਼ਿਆਦਾ ਚਾਂਸਸ ਨੇ, ਔਰ ਇੱਕ ਪਰਦੇ ਤੇ ਸ਼ੂਗਰ ਦਾ ਅਸਰ ਜੋ ਕਿ ਹੌਲੀ ਹੌਲੀ ਆਂਦਾ ਹੈ।
ਜੀ।
ਉਸ 'ਚ ਬਹੁਤ ਜ਼ਰੂਰੀ ਚੀਜ਼ ਮੈਂ ਇਹ ਕਹਿਣਾ ਚਾਹੁੰਦੀ ਹਾਂ ਸਾਰੇ ਦਰਸ਼ਕਾਂ ਨੂੰ, ਇਹ ਗੱਲ ਬਹੁਤ ਜ਼ਰੂਰੀ ਹੈ ਕਿ ਜਿਨ੍ਹਾਂ ਨੂੰ ਸ਼ੂਗਰ ਹੈ, ਉਹ ਆਪਣਾ ਹਰ ਸਾਲ ਦਵਾਈ ਪਵਾ ਕੇ ਪਿੱਛੇ ਪਰਦੇ ਦਾ ਟੈਸਟ ਜ਼ਰੂਰ ਕਰਵਾਉਣ ਹਰ ਸਾਲ, ਚਾਹੇ ਉਹਨਾਂ ਨੂੰ ਕੋਈ ਦਿੱਕਤ ਆ ਰਹੀ ਹੈ ਜਾਂ ਨਹੀਂ। ਇੱਕ ਰੂਟੀਨ ਚੈੱਕਅਪ ਕਰਕੇ ਆਪਾਂ ਬਹੁਤ ਸਾਰੀ ਚੀਜ਼ਾਂ ਨੂੰ ਸੰਭਾਲ ਸਕਦੇ ਹਾਂ।
ਇਹ ਡਾਕਟਰ ਸਾਹਿਬ, ਇੱਕ ਬੱਚੇ ਮੋਬਾਈਲ ਦੇਖਦੇ, ਉਹਨਾਂ ਤੇ ਅੱਖਾਂ ਤੇ ਬਹੁਤ ਅਸਰ, ਉਹ ਦੇਖਣ ਦੀ ਉਹਨਾਂ ਦੀ ਕੀ ਮਜਬੂਰੀ ਵੀ ਆ, ਕਿਉਂਕਿ ਅੱਜ ਕੱਲ੍ਹ ਪੜ੍ਹਾਈ ਵੀ ਆਨਲਾਈਨ ਚੱਲਦੀ ਵੀ ਨਾ।
ਜੀ, ਜੀ।
ਬੱਚੇ ਦੇਖਦੇ, ਉਹ ਕ- ਦੱਸੋ ਕੀ ਕਾਰਨ ਕਿ ਉਹਨਾਂ ਦੇ ਇਫੈਕਟ ਨਾ ਪਵੇ ਅੱਖਾਂ ਤੇ?
ਜੀ, ਇਹ ਜਿਹੜੇ ਬੱਚੇ ਹੈਗੇ ਨੇ, ਅੱਜ ਕੱਲ੍ਹ ਜੋ ਐਜੂਕੇਸ਼ਨ ਸਿਸਟਮ ਹੈ ਆਪਣਾ, ਇਹਦੇ ਵਿੱਚ ਪੜ੍ਹਾਈ ਦੇ ਵੀ, ਸਕੂਲ ਦੇ ਵਿੱਚ ਵੀ ਸੱਤ ਟੂ ਅੱਠ ਆਵਰਸ ਪੜ੍ਹਾਈ ਹੁੰਦੀ ਹੈ, ਆ ਕੇ ਵੀ ਪੜ੍ਹਾਈ ਹੁੰਦੀ ਹੈ। ਉਸ ਤੋਂ ਬਾਅਦ ਆਪਣੇ ਡਿਵਾਈਸਸ ਜਿਹੜੇ ਨੇ, ਮੋਬਾਈਲ ਡਿਵਾਈਸਸ, ਲੈਪਟਾਪ, ਸਕਰੀਨ, ਸਾਰੀ ਚੀਜ਼ਾਂ ਇਸ 'ਚ ਆ ਜਾਂਦੀਆਂ ਨੇ। ਜ਼ਿਆਦਾਤਰ ਨਿਗਾਹ ਲਗਾ ਕੇ ਨੇੜੇ ਦਾ ਆਪਾਂ ਜਿਹੜਾ ਐਕਸੈਸਿਵ ਸਟ੍ਰੇਨ ਪਾਣੇ ਆ, ਆਊਟਡੋਰ ਐਕਟੀਵਿਟੀ ਜੋ ਬੱਚੇ ਬਾਹਰ ਪਹਿਲਾਂ ਖੇਲਦੇ ਸੀਗੇ, ਉਹ ਘਟ ਗਿਆ ਹੈ ਕਾਫੀ। ਸੋ ਉਸ ਕਰਕੇ ਅੱਖਾਂ ਤੇ ਕਾਫੀ ਅਸਰ ਪੈਂਦਾ ਹੈ ਔਰ ਐਨਕ ਦੇ ਨੰਬਰ ਦੇ ਆਉਣ ਦੇ ਚਾਂਸਸ ਬਹੁਤ ਵੱਧ ਜਾਂਦੇ ਨੇ। ਚਾਰ ਜਾਂ ਪੰਜ ਸਾਲਾਂ ਤੋਂ ਬਾਅਦ ਹਰ ਸਾਲ ਇੱਕ ਵਾਰ ਰੂਟੀਨ ਚੈੱਕਅਪ ਕਰਵਾਉਣਾ ਚਾਹੀਦਾ ਹੈ, ਜੋ ਕਿ ਬਹੁਤ ਜ਼ਰੂਰੀ ਹੈ। ਸੈਕੰਡਲੀ, ਜਦੋਂ ਵੀ ਤੁਸੀਂ ਮੋਬਾਈਲ ਯੂਜ਼ੇਜ ਨੂੰ ਰਿਸਟ੍ਰਿਕਟ ਕਰਨਾ ਹੈ ਔਰ ਜਿਹੜੀ ਪੜ੍ਹਾਈ ਵੀ ਤੁਸੀਂ ਕਰ ਰਹੇ ਹੋ, ਹਰ ਥੋੜੀ ਦੇਰ ਬਾਅਦ ਬ੍ਰੇਕ ਲੈਣਾ ਹੈ, ਠੀਕ ਹੈ। ਹਰ ਅੱਧੇ ਘੰਟੇ ਬਾਅਦ ਤੁਸੀਂ ਬ੍ਰੇਕ ਲੈ ਕੇ ਥੋੜੀ ਦੇਰ ਇੱਕ ਅੱਧੇ ਕੁ ਮਿੰਟ ਲਈ ਦੂਰ ਦੇਖ ਸਕਦੇ ਹੋ, ਫਿਰ ਤੁਸੀਂ ਆਪਣੀ ਪੜ੍ਹਾਈ ਦੁਬਾਰਾ ਕਰ ਸਕਦੇ ਹੋ। ਇਹ ਆਪਣੀ ਅੱਖਾਂ ਨੂੰ ਮਲਣਾ ਬਹੁਤ ਨਹੀਂ ਚਾਹੀਦਾ, ਇਹ ਜ਼ਰੂਰ ਸਾਰੇ ਬੱਚਿਆਂ ਨੂੰ ਆਪਾਂ ਕਹਿੰਦੇ ਆ ਕਿ ਅਵੋਇਡ ਰਬਿੰਗ ਦਾ ਆਈਜ਼। ਇਹ ਕੁਝ ਪ੍ਰੀਕਾਸ਼ਨਸ ਲੈਣ ਔਰ ਐਵਰੀ ਈਅਰ ਆਪਣਾ ਚੈੱਕਅਪ ਕਰਾਉਣ, ਤਾਂ ਕਿ ਜਲਦੀ ਤੋਂ ਜਲਦੀ ਆਪਾਂ ਨੰਬਰ ਉਹਨਾਂ ਨੂੰ ਅਰਲੀ ਔਨ ਡਿਟੈਕਟ ਕਰ ਲਈਏ।
ਡਾਕਟਰ ਸਾਹਿਬ, ਇਹ ਅੱਖਾਂ ਦਾ ਕੈਂਪ ਜਿਹੜਾ ਇਹ ਹਰ ਸਾਲ ਅ, ਲਗਾ ਰਹੇ ਹੋ ਤੁਸੀਂ?
ਇਹ ਕੈਂਪ ਜਿਹੜਾ ਹੈਗਾ, ਇਹ ਸਾਡਾ ਸ- ਦੂਸਰਾ ਇਹ ਕੈਂਪ ਹੈ ਜੋ ਕਿ ਫ੍ਰੀ ਸਰਜਰੀ ਦਾ ਹੈ।
ਜੀ।
ਇਹ ਅਸੀਂ ਸਰਦਾਰ ਅਮਰੀਕ ਸਿੰਘ ਅ, ਜੀ ਮੋਰਿੰਡਾ ਤੋਂ, ਉਹਨਾਂ ਦੀ ਯਾਦਗਾਰ ਦੇ ਵਿੱਚ ਇਹ ਕੈਂਪ ਲਗਾ ਰਹੇ ਹਾਂ।
ਅੱਛਾ ਡਾਕਟਰ ਸਾਹਿਬ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਮੈਸੇਜ ਦਿਓ ਵੀ ਅੱਖਾਂ ਦੇ ਬਚਾਅ ਲਈ ਸਾਨੂੰ ਕੀ ਕਰਨਾ ਚਾਹੀਦਾ, ਛੋਟੀ ਉਮਰ ਤੋਂ ਲੈ ਕੇ ਵੱਡੀ ਉਮਰ ਤੱਕ ਜਿਹੜੇ ਨੇ ਸਾਡੇ ਦਰਸ਼ਕ।
ਜਿੱਦਾਂ ਮੈਂਨੇ ਹੁਣੇ ਕਿਹਾ ਕਿ ਛੋਟੀ ਉਮਰ ਤੋਂ ਲੈ ਕੇ ਵੱਡੀ ਉਮਰ ਤੱਕ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਆਪਾਂ ਪਹਿਲਾਂ ਆਪਣਾ ਮੋਬਾਈਲ ਯੂਜ਼ੇਜ ਘੱਟ ਕਰੀਏ, ਠੀਕ ਹੈ। ਔਰ ਅਗਰ ਆਪਣਾ ਜਿੱਦਾਂ IT professionals ਨੇ, ਜ਼ਿਆਦਾ ਮੋਬਾਈਲ ਹੈ, ਤਾਂ ਹਰ ਅੱਧੇ ਘੰਟੇ ਬਾਅਦ ਜਾਂ ਨਾਰਮਲੀ ਆਪਾਂ ਰਿਕਮੈਂਡ ਕਰਦੇ ਹਾਂ ਹਰ ਵੀਹ ਮਿੰਟ ਬਾਅਦ ਵੀਹ ਸੈਕਿੰਡ ਦਾ ਬ੍ਰੇਕ ਲੈ ਕੇ ਦੂਰ ਦੇਖਣ।